Gaavani ਨਾਮ ਰੱਖਿਆ। ਪਹਿਲੀ ਗੱਲ ਤਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਅਸੀਂ ਨਾਮ ਚੁਣਿਆ। ਇੱਕ ਸ਼ਬਦ ਆਂਦਾ ਮਲਹਾਰ ਰਾਗ ਵਿੱਚ, ਪ੍ਰਿਆ ਕੀ ਸੋਭ ਸੁਹਾਵਨੀ ਨੀਕੀ, ਹਾ ਹਾ ਹੂ ਹੂ ਗੰਧਰਵ ਅਪਸਰਾ, ਆਨੰਦ ਮੰਗਲ ਰਸ Gaavani ਨੀਕੀ। ਅਸੀਂ ਆਪਣਾ ਥੀਮ ਰੱਖਿਆ ਹੈ ਵੀ ਨੌਵੇਂ ਪਾਤਸ਼ਾਹ ਦੀ 300, 350 ਸਾਲ ਸ਼ਤਾਬਦੀ ਮਨਾਈ ਜਾ ਰਹੀ। ਸੋ ਅਸੀਂ ਨੌ ਸ਼ਹਿਰਾਂ 'ਚ ਪਲਾਨ ਕੀਤਾ ਹੈ। ਗੁਰੂ ਨਾਨਕ ਦੇਵ ਜੀ ਨੇ ਜਿਹੜੀ ਸਾਨੂੰ ਦਾਤ ਦਿੱਤੀ ਹੈ ਕੀਰਤਨ ਦੀ, ਇਹ ਸਾਨੂੰ ਅਸੀਂ ਸ਼ਬਦ ਨੂੰ ਗਾਣਾ ਹੈ ਤੇ ਗਾਣ ਦੇ ਬਾਅਦ ਅਸੀਂ ਸਮਝਣਾ ਸ਼ਬਦ ਨੂੰ। ਹੁਣ ਕੀਰਤਨ ਤਾਂ ਬਹੁਤ ਤਰ੍ਹਾਂ ਦਾ ਹੈ। ਜੋ ਮੈਨੂੰ ਫੀਲ ਪਰਸਨਲੀ ਮਹਿਸੂਸ ਮੈਨੂੰ ਜੋ ਹੁੰਦਾ ਹੈ, ਜਦੋਂ ਮੈਂ ਕੀਰਤਨ ਸੁਣਦੀ ਹਾਂ ਜੋ ਰਾਗ ਵਿੱਚ ਹੁੰਦਾ, ਤੇ ਉਹਦਾ ਜਿਹੜਾ ਮੀਨਿੰਗ ਹੈ ਨਾ, ਉਹ ਮੇਰੇ ਪੱਲੇ ਪੈ ਜਾਂਦਾ।
Rozana Spokesman ਦੇਖ ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਤੇ, ਜਿੱਥੇ ਕਿ ਵੱਖ-ਵੱਖ ਕੀਰਤਨ ਜਥਾ ਵੱਲੋਂ ਕੀਰਤਨ ਕੀਤੇ ਜਾਂਦੇ ਨੇ। ਤਾਂ ਗੱਲ ਕਰਦੇ ਹਾਂ ਅਸੀਂ ਅਮਰੀਕਨ ਕੈਨੇਡਾ ਸਿੱਖ ਬੀਬੀਆਂ ਜਥੇਬੰਦੀਆਂ ਉਹਨਾਂ ਦੀਆਂ, ਉਹ Gaavani ਗੀਤ ਰਾਹੀਂ ਸ਼ਬਦ ਗਾਇਨ ਕਰਦੀਆਂ ਹਨ। ਤਾਂ ਆਓ ਪੂਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੈਮ ਨੇ, ਕੀ ਨਾਮ ਮੈਮ ਤੁਹਾਡਾ?
Navpreet Kaur.
Navpreet Kaur ji. Navpreet Kaur ji, ਕੀ ਕਹਿਣਾ ਚਾਹੁੰਦੇ ਆ? ਅੱਜ ਤੁਸੀਂ ਬਾਬਾ ਫਰੀਦ ਦੀ ਧਰਤੀ ਤੇ ਆਏ ਆ, ਮਾਈ ਗੋਦੜੀ ਸਾਹਿਬ ਵਿਖੇ ਤੁਸੀਂ ਇੱਕ ਪ੍ਰੋਗਰਾਮ ਦਾ ਆਯੋਜਨ ਕਰਨਾ ਹੈ, ਧਾਰਮਿਕ ਪ੍ਰੋਗਰਾਮ ਹੈ, ਬਹੁਤ ਅੱਛਾ ਪ੍ਰੋਗਰਾਮ ਹੁੰਦਾ ਹੈ। ਤੁਸੀਂ ਇੰਨੀ ਦੂਰੋਂ ਚੱਲ ਕੇ ਆਏ, ਕਿਵੇਂ ਮਨ 'ਚ ਤੁਹਾਡੇ ਧਾਰਨਾ ਆਈ ਵੀ ਅਸੀਂ ਵੀ ਇਸ ਇਲਾਕੇ ਦੇ ਵਿੱਚ, ਇਸ ਇਲਾਕੇ ਦੇ ਲੋਕਾਂ ਨੂੰ ਵੀ ਗੁਰੂ ਦਾ ਗਿਆਨ ਦੇਈਏ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਰੀਦਕੋਟ ਕਿਉਂ ਆਏ ਹਾਂ? ਐਕਚੁਅਲੀ ਰੀਅਲ ਰੀਜ਼ਨ ਹੈ ਕਿਉਂਕਿ ਪੰਜਾਬ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਕਰਕੇ ਅਸੀਂ ਇੱਥੇ ਆਏ ਹਾਂ।
ਕੁਲਤਾਰ ਸਿੰਘ। ਜੀ,
ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਮਿਲੇ ਸੀ 3-4 ਮਹੀਨੇ ਪਹਿਲਾਂ, ਇਸ ਪ੍ਰੋਜੈਕਟ ਬਾਰੇ ਦੱਸਿਆ ਤੇ ਉਹਨਾਂ ਨੂੰ ਬਹੁਤ ਅੱਛਾ ਲੱਗਿਆ ਤੇ ਉਹ ਕਹਿੰਦੇ ਤੁਸੀਂ ਜ਼ਰੂਰ ਕਰੋ, ਮੈਂ ਸਪੋਰਟ ਕਰਾਂਗਾ ਤੁਹਾਡੀ। ਤੇ ਮੇਰਾ ਜਿਹੜਾ ਮੇਰੀ ਕੰਸਟੀਚੁਐਂਸੀ ਉਹ ਫਰੀਦਕੋਟ ਹੈ, ਉੱਥੇ ਜ਼ਰੂਰ ਕਰਨਾ। ਸੋ ਬਾਕੀ ਤਾਂ ਸਾਡੇ ਮੇਨਲੀ ਗੁਰੂ ਤੇਗ ਬਹਾਦਰ ਜੀ ਨਾਲ ਰਿਲੇਟਡ ਸ਼ਹਿਰ ਹੈ, ਜਿਸ ਤਰ੍ਹਾਂ ਅੰਮ੍ਰਿਤਸਰ ਹੋ ਗਿਆ ਜਾਂ ਦਿੱਲੀ ਹੋ ਗਿਆ ਜਾਂ ਅਨੰਦਪੁਰ ਸਾਹਿਬ ਹੋ ਗਏ ਤੇ ਹੋਰ ਵੀ ਸ਼ਹਿਰ, ਬਟ ਇੱਥੇ ਸਾਨੂੰ ਆਉਣਾ ਜ਼ਰੂਰੀ ਅਸੀਂ ਮਹਿਸੂਸ ਕੀਤਾ ਕਿਉਂਕਿ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਅਸੀਂ ਚਾਹੁੰਦੇ ਸੀ ਵੀ ਉਹ ਜੋ ਉਹ ਸਮਝਦੇ ਸੀ ਜ਼ਰੂਰੀ ਉਹ ਵੀ ਕਰੀਏ। ਇੱਕ ਇਹ ਅਲੱਗ ਏਰੀਆ ਹੋ ਗਿਆ ਨਾ ਸਾਡੇ ਵਾਸਤੇ, ਥੋੜ੍ਹਾ ਥੋੜ੍ਹਾ ਮੋਰ ਰੂਰਲ ਏਰੀਆ ਮਤਲਬ ਹੈ ਨਾ, ਤੇ ਉਹ ਵੀ ਅਸੀਂ ਚਾਹੁੰਦੇ ਸੀ ਵੀ ਇੱਕ ਇਸ ਤਰ੍ਹਾਂ ਦਾ ਵੀ
ਅੱਛਾ ਮੈਮ, ਜਿਹੜਾ ਗਾਇਨ ਤੁਸੀਂ ਕਹਿ ਰਹੇ ਹੋ ਗਾਵਨੀ, ਗਾਵਨੀ ਮਤਲਬ ਕੀ ਸ਼ਬਦ ਹੈ? ਕੀ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੈਦਾ ਹੋਇਆ ਜਾਂ ਮਤਲਬ ਕੋਈ ਹੋਰ ਇਹਦਾ ਕੋਈ ਸ਼ਬਦ ਦਾ ਅਰਥ ਕੀ ਹੈ ਇਹਦਾ?
ਹਾਂਜੀ, ਅਸੀਂ ਗਾਵਨੀ ਨਾਮ ਰੱਖਿਆ। ਪਹਿਲੀ ਗੱਲ ਤਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਅਸੀਂ ਨਾਮ ਚੁਣਿਆ। ਇੱਕ ਸ਼ਬਦ ਆਉਂਦਾ ਮਲਹਾਰ ਰਾਗ ਵਿੱਚ, ਪ੍ਰਿਆ ਕੀ ਸੋਭ ਸੁਹਾਵਨੀ ਨੀਕੀ, ਹਾ ਹਾ ਹੂ ਹੂ ਗੰਧਰਵ ਅਪਸਰਾ, ਆਨੰਦ ਮੰਗਲ ਰਸ ਗਾਵਨੀ ਨੀਕੀ। ਸੋ ਇਹ ਸ਼ਬਦ ਉੱਥੋਂ ਆਇਆ ਤੇ ਇਹ ਸਾਨੂੰ ਬਹੁਤ ਢੁਕਵਾਂ ਲੱਗਿਆ, because ਜਿਹੜਾ ਗਾਉਣਾ ਹੈ, ਗੁਰੂ ਨਾਨਕ ਦੇਵ ਜੀ ਨੇ ਜਿਹੜੀ ਸਾਨੂੰ ਦਾਤ ਦਿੱਤੀ ਹੈ ਕੀਰਤਨ ਦੀ, ਇਹ ਸਾਨੂੰ ਅਸੀਂ ਸ਼ਬਦ ਨੂੰ ਗਾਣਾ ਹੈ ਤੇ ਗਾਣ ਦੇ ਬਾਅਦ ਅਸੀਂ ਸਮਝਣਾ ਸ਼ਬਦ ਨੂੰ। ਇਹ ਦੋ ਬਹੁਤ ਇੰਪੋਰਟੈਂਟ ਚੀਜ਼ਾਂ ਹੈ। ਗਾਣਾ ਕਿਉਂ ਹੈ? ਕਿਉਂਕਿ ਉਹ ਸਾਡੇ ਰੂਹ ਨੂੰ ਲੱਗਦਾ ਹੈ ਸ਼ਬਦ, ਤੇ ਇਹ ਸਾਨੂੰ ਫਿਰ ਸ਼ਬਦ ਦੇ ਨੇੜੇ ਕਰਦਾ ਗਾਣ ਦੇ ਨਾਲ। It's a natural thing we music ਜਿਹੜਾ ਹੈ ਉਹ ਪਰਸਨਲ ਬਣ ਜਾਂਦਾ ਹਰ ਇੱਕ ਨੂੰ, ਮਤਲਬ ਜਿਹੜੀ ਤਾਂ ਸਾਡੀ ਆਵਾਜ਼ ਹੈ ਉਹ ਸਾਡੇ ਨਾਲ ਹਮੇਸ਼ਾ ਹੁੰਦੀ ਹੈ ਤੇ ਗਾਣ ਦੇ ਨਾਲ ਫਿਰ ਸ਼ਬਦ ਨੇੜਤਾ ਪੈਦਾ ਹੁੰਦੀ ਹੈ, ਥੈਰੇਪੀ ਹੁੰਦੀ ਹੈ ਮਿਊਜ਼ਿਕ ਦੇ ਥਰੂ। ਤੇ ਗੁਰੂ ਨਾਨਕ ਦੇਵ ਜੀ ਨੇ ਤਾਂ ਇਹੀ ਕਿਹਾ ਪੂਰੀ ਬਾਣੀ ਵਿੱਚ ਹਰ ਇੱਕ ਅੰਗ ਤੇ ਵੀ ਗੁਣ ਗਾਵੋ, ਗੁਣ ਗਾਵੋ, ਗੁਣ ਗਾਵੋ। ਜੋ ਮੈਨੂੰ ਲੱਗਦਾ ਵੀ ਜਿਹੜਾ ਸਾਡਾ ਮਨ ਹੈ ਉਹ ਹਮੇਸ਼ਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਫਸਿਆ ਹੁੰਦਾ। ਇਹ ਨੈਚੁਰਲ ਹੈ, ਇਹ ਹੁੰਦਾ ਹਰ ਇੱਕ ਹਿਊਮਨ ਲਾਈਫ ਵਿੱਚ ਇਸ ਤਰ੍ਹਾਂ ਹੀ ਹੁੰਦਾ ਤੇ ਉਹਦੇ ਕਰਕੇ ਕਈ ਦੁੱਖ ਵੀ ਸਾਨੂੰ ਮਹਿਸੂਸ ਹੁੰਦੇ ਆ। ਤੇ ਕੀ ਹੁੰਦਾ, ਜਦੋਂ ਅਸੀਂ ਗਾਉਂਦੇ ਹਾਂ, ਖਾਸ ਸ਼ਬਦ ਗਾਉਂਦੇ ਹਾਂ, ਬਾਣੀ ਗਾਉਂਦੇ ਹਾਂ ਜੋ ਪਿਓਰ ਹੈ, ਤੇ ਉਹਦੇ ਨਾਲ ਕੀ ਹੁੰਦਾ, ਸਾਨੂੰ ਐਕਚੁਅਲੀ ਸੁੱਖ ਵੱਲ ਲੈ ਜਾਂਦੀ ਹੈ। ਜਿਹੜੇ ਮਨ ਵਿੱਚ ਦੁੱਖ ਹੁੰਦੇ ਆ, ਉਹ ਰਿਪਲੇਸ ਹੋ ਜਾਂਦੇ ਆ ਸੁੱਖ ਦੇ ਨਾਲ, ਜਿੰਨੀ ਦੇਰ ਅਸੀਂ ਗਾਉਂਦੇ ਰਹਿੰਦੇ ਹਾਂ। ਸੋ ਗਾਣ ਦਾ ਬਹੁਤ ਥੈਰੇਪਿਊਟਿਕ ਬੈਨੀਫਿਟ ਹੈ। ਸਾਡੀ ਗਰੋਥ ਹੁੰਦੀ ਗਾਣ ਦੇ ਨਾਲ। ਅੰਦਰ ਦਾ ਜਿਹੜਾ ਸਾਡਾ ਕੀ ਕਹੀਏ, ਮਤਲਬ ਨਿਰਮਲਤਾ, ਅੰਦਰ ਦੀ ਜਿਹੜੀ ਨਿਰਮਲਤਾ ਨਾ, ਉਹ ਫਿਰ ਹੌਲੀ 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 ਉਹ ਸਕੂਨ ਵੀ ਤੇ ਨਿਰਮਲਤਾ ਦੀ ਜਿਹੜੀ ਸਾਡੀ ਗਰੋਥ ਹੋਣੀ ਹੈ ਲਾਈਫ ਦੀ ਜਰਨੀ ਵਿੱਚ, ਉਹ ਸਾਨੂੰ ਉਹਦੇ ਵੱਲ ਲੈ ਕੇ ਜਾਂਦੀ ਹੈ।
ਨਿਰਮਲਤਾ, ਹਾਂ। ਮਨ ਨੂੰ ਸਕੂਨ ਪੈਦਾ ਕਰਦੀ।
ਸੋ ਗਾਣਾ ਬਹੁਤ ਜ਼ਰੂਰੀ ਹੈ, ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਤੇ ਹਰ ਇੱਕ ਅੰਗ ਤੇ ਇਹ ਲਿਖਿਆ, ਗੁਣ ਗਾਵੋ, ਗੁਣ ਗਾਵੋ, ਗੁਣ ਗਾਵੋ।
ਜਿਵੇਂ ਤੁਸੀਂ ਮਿਊਜ਼ਿਕ ਤੇ ਮਤਲਬ ਵੀ ਇਸ ਨੂੰ ਗਾਉਂਦੇ ਆ, ਕਿਸ ਤਰ੍ਹਾਂ ਦਾ ਮਤਲਬ ਤੁਸੀਂ ਰਾਗ ਕੱਢ ਰਹੇ ਹੋ? ਮਾੜਾ ਜਿਹਾ ਥੋੜ੍ਹਾ ਜਿਹਾ ਗੁਣਗੁਣਾ ਕੇ।
ਹਾਂਜੀ, ਦੇਖੋ, ਜਿਹੜਾ ਕੀਰਤਨ ਹੈ ਬਹੁਤ ਤਰ੍ਹਾਂ ਦਾ ਹੈ। ਇੱਕ ਤਾਂ ਹੈ ਰਾਗਾ ਬੇਸਡ ਕੀਰਤਨ, ਹੈ ਨਾ। ਸਾਡੇ ਪੂਰਾ ਗੁਰੂ ਗ੍ਰੰਥ ਸਾਹਿਬ ਜੀ 31 ਰਾਗਾਂ ਦੇ ਵਿੱਚ ਡਿਵਾਈਡ ਕੀਤਾ ਹੋਇਆ ਆਲਮੋਸਟ। ਸੋ ਇਹ ਪਹਿਲੀ ਵਾਰੀ ਇਹ ਕਿਸੇ ਨੇ ਕੀਤਾ, ਮਤਲਬ ਸਾਡੇ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਵਾਰੀ ਹਿਊਮੈਨਿਟੀ 'ਚ ਇਹ ਕੀਤਾ ਹੈ ਵੀ ਪੂਰਾ ਗ੍ਰੰਥ ਆਰਗੇਨਾਈਜ਼ ਕੀਤਾ ਹੋਇਆ ਮਿਊਜ਼ਿਕਲੀ ਚੈਪਟਰਸ ਵਿੱਚ, ਹੈ ਨਾ। ਪਹਿਲਾਂ ਸ੍ਰੀ ਰਾਗ ਆਉਂਦਾ ਇਸ ਤਰ੍ਹਾਂ, ਤੇ ਇਸ ਤਰ੍ਹਾਂ ਕਿਸੇ ਨੇ ਨਹੀਂ ਪਹਿਲਾਂ ਕੀਤਾ, ਰਾਈਟ? ਹੁਣ ਕੀਰਤਨ ਤਾਂ ਬਹੁਤ ਤਰ੍ਹਾਂ ਦਾ ਹੈ। ਜੋ ਮੈਨੂੰ ਫੀਲ ਪਰਸਨਲੀ ਮਹਿਸੂਸ ਮੈਨੂੰ ਜੋ ਹੁੰਦਾ ਹੈ, ਜਦੋਂ ਮੈਂ ਕੀਰਤਨ ਸੁਣਦੀ ਹਾਂ ਜੋ ਰਾਗ ਵਿੱਚ ਹੁੰਦਾ, ਤੇ ਉਹਦਾ ਜਿਹੜਾ ਮੀਨਿੰਗ ਹੈ ਨਾ, ਉਹ ਮੇਰੇ ਪੱਲੇ ਪੈ ਜਾਂਦਾ ਥੋੜ੍ਹਾ ਜਿਹਾ, ਥੋੜ੍ਹਾ ਈਜ਼ੀਅਰ ਪੈ ਜਾਂਦਾ। ਫਿਰ ਥੋੜ੍ਹਾ ਪੱਲੇ ਪੈ ਜਾਂਦਾ, ਫਿਰ ਮੈਂ ਬਾਅਦ ਵਿੱਚ ਜਾ ਕੇ ਉਸ ਸ਼ਬਦ ਨੂੰ ਸਟੱਡੀ ਕਰਦੀ ਵੀ ਇਹਦਾ ਐਗਜ਼ੈਕਟ ਮਕਸਦ ਕੀ ਹੈ, ਇਹਦਾ ਤੱਤ ਕੀ ਹੈ। ਫਿਰ ਉਹ ਮੈਂ ਖੋਜਦੀ ਹਾਂ, ਕੱਢਦੀ ਹਾਂ, ਸਮਝਣਾ ਵੀ ਗੁਰੂ ਨਾਨਕ ਦੇਵ ਜੀ ਦਾ ਵਿਸ਼ਾ ਕੀ ਹੈ ਇਸ ਸ਼ਬਦ ਦੇ ਵਿੱਚ। ਤੇ ਦੂਸਰਾ ਜਿਹੜਾ ਕੀਰਤਨ ਹੈ, ਬਹੁਤ ਸੁੰਦਰ, ਸਭ ਕੁਝ ਮਿਊਜ਼ਿਕ ਤਾਂ ਹੈ ਹੀ, ਇੱਕ ਬਹੁਤ ਮਹਾਨ ਚੀਜ਼। ਪਰ ਮੇਰੇ ਲਈ ਪਰਸਨਲੀ ਜਦੋਂ ਮੈਂ ਰਾਗ ਵਿੱਚ ਸੁਣਦੀ ਹਾਂ, ਤੇ ਉਹ ਵੀ ਜਦੋਂ ਸ਼ਬਦ ਪ੍ਰਧਾਨ ਹੋਵੇ ਰਾਗ, ਨਾਟ ਵੀ ਰਾਗ ਦਾ ਜ਼ਿਆਦਾ ਦਿਖਾਇਆ ਜਾਵੇ ਉਸ ਦੇ ਵਿੱਚ, ਉਹਦਾ ਇੱਕ ਬੈਲੈਂਸ ਹੋਣਾ ਚਾਹੀਦਾ ਵੀ ਸ਼ਬਦ ਨੂੰ ਅਸੀਂ ਸ਼ਬਦ ਨਾਲ ਜੁੜਨਾ ਰਾਗ ਦੇ ਰਾਹੀਂ, ਬਟ ਇੰਨਾ ਰਾਗ ਦੀ ਦਿਖਾਵਟ ਨਾ ਹੋਵੇ ਵੀ ਸਾਨੂੰ ਸਿਰਫ ਰਾਗ ਹੀ ਸੁਣਦਾ। ਸਾਡੀ ਇਹ ਸੋਚ ਹੈ ਵੀ ਅਸੀਂ ਸ਼ਬਦ ਨਾਲ ਜੁੜਨਾ ਤੇ ਦੂਜਿਆਂ ਨੂੰ ਸ਼ਬਦ ਦੇ ਨਾਲ ਜੋੜਨਾ।
ਅੱਛਾ ਬੀਬੀ, ਤੁਸੀਂ ਮਤਲਬ ਇਹ ਬੀਬੀ ਇਹ ਕਿੰਨੀਆਂ ਜਥਾ ਹੈਗਾ ਤੁਹਾਡਾ, ਯਾਨੀ ਕਿ ਜਿਹੜੀ ਰਾਗਣੀ ਗਾਇਨ ਕਰਦੇ ਆ, ਟੋਟਲ ਕਿਤਨੀ ਆਪਣੀ ਕਿੰਨੀ ਟੀਮ ਆ ਜੀ ਇਹ?
ਜੀ, ਅਸੀਂ ਆਪਣਾ ਥੀਮ ਰੱਖਿਆ ਹੈ ਵੀ ਨੌਵੇਂ ਪਾਤਸ਼ਾਹ ਦੀ 300, 350 ਸਾਲ ਸ਼ਤਾਬਦੀ ਮਨਾਈ ਜਾ ਰਹੀ। ਸੋ ਅਸੀਂ 9 ਸ਼ਹਿਰਾਂ 'ਚ ਪਲਾਨ ਕੀਤਾ ਹੈ, ਅੰਮ੍ਰਿਤਸਰ ਤੋਂ ਲੈ ਕੇ ਦਿੱਲੀ, ਫਿਰ ਚੰਡੀਗੜ੍ਹ, ਫਿਰ ਪਟਿਆਲੇ ਤੇ ਫਿਰ ਹੁਣ ਫਰੀਦਕੋਟ, ਅੱਗੇ ਲੁਧਿਆਣਾ, ਜਲੰਧਰ, ਬਾਬਾ ਬਕਾਲਾ ਅੰਮ੍ਰਿਤਸਰ ਤੇ ਫਾਈਨਲੀ ਅਨੰਦਪੁਰ ਸਾਹਿਬ, ਹੈ ਨਾ, ਕਿਉਂਕਿ ਹਿਸਟੋਰੀਕਲੀ ਗੁਰੂ ਤੇਗ ਬਹਾਦਰ ਜੀ ਲਈ ਇਹ ਇੰਪੋਰਟੈਂਟ ਸ਼ਹਿਰ ਹੈਗੇ ਆ। ਸੋ 9 ਸ਼ਹਿਰ ਅਸੀਂ ਪਲਾਨ ਕੀਤੇ। ਉਸ ਤੋਂ ਇਲਾਵਾ ਕਦੀ ਹਿਸਟਰੀ 'ਚ ਅਜੇ ਹੋਇਆ ਨਹੀਂ ਵੀ ਬੀਬੀਆਂ ਨੇ 31 ਰਾਗ ਸਾਰੇ ਗਾਏ ਹੋਣ ਇਕੱਠੇ ਕਰਕੇ, ਸਾਰਿਆਂ ਨੂੰ ਇਕੱਠੇ ਕਰਕੇ। ਇਸੇ ਕਰਕੇ ਅਸੀਂ ਸਾਰੇ 31 ਰਾਗਸ ਗਾਵਾਂਗੇ ਪੂਰੇ ਟੂਰ ਦੇ ਵਿੱਚ, ਮਤਲਬ ਨਵੰਬਰ 6 ਤੋਂ ਲੈ ਕੇ ਨਵੰਬਰ 26 ਤੱਕ ਪੂਰੇ 31 ਰਾਗਸ ਗਾਏ ਜਾਣਗੇ ਬਾਈ 31, 31 ਫੀਮੇਲ ਕੀਰਤਨੀਆਂ ਦੇ ਜਥੇ। ਸੋ ਇਹਦਾ ਮਤਲਬ ਦੋ ਚੀਜ਼ਾਂ ਹੋ ਰਹੀਆਂ ਹੈ ਨਾ, ਤਿੰਨ ਚੀਜ਼ਾਂ ਹੋ ਰਹੀਆਂ ਐਕਚੁਅਲੀ। ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਸ਼ਤਾਬਦੀ ਨੂੰ ਸਮਰਪਿਤ ਇੱਕ ਤੇ ਇਹ ਹੋ ਗਿਆ, ਦੂਜਾ ਇਹ ਹੋ ਗਿਆ ਵੀ ਕਾਫੀ ਜ਼ਿਆਦਾ ਫੀਮੇਲਸ ਦੇ ਜਥਿਆਂ ਨੂੰ ਅਸੀਂ ਮਤਲਬ ਪ੍ਰੈਜ਼ੈਂਟ ਕਰ ਰਹੇ ਹਾਂ।
ਮੈਮ, ਤੁਸੀਂ ਮਤਲਬ ਵੀ 9 ਜ਼ਿਲ੍ਹਿਆਂ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਜ਼ਿਲ੍ਹੇ ਨੇ ਉਹ?
ਹਾਂਜੀ, ਅਸੀਂ ਸ਼ੁਰੂ ਕੀਤਾ ਸੀ ਅੰਮ੍ਰਿਤਸਰ ਵਿੱਚ ਗੁਰੂ ਕੇ ਮਹਿਲ, ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੈ। ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਚਲੇ ਗਏ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਹੈ, ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ। ਫਿਰ ਅਸੀਂ ਮਾਤਾ ਸੁੰਦਰੀ ਕਾਲਜ ਵੀ ਇੱਕ ਪ੍ਰੋਗਰਾਮ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਚੰਡੀਗੜ੍ਹ ਆ ਗਏ, ਪਰਸੋਂ ਦੀ ਗੱਲ, ਤੇ ਫਿਰ ਪਟਿਆਲੇ ਰਾਤੀ, ਤੇ ਹੁਣ ਅੱਜ ਸ਼ਾਮ ਨੂੰ ਫਰੀਦਕੋਟ ਕਰਾਂਗੇ। ਉਸ ਤੋਂ ਬਾਅਦ ਫਿਰ ਲੁਧਿਆਣੇ, ਜਲੰਧਰ।
ਮੈਂ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਈਡੀਆ ਆਇਆ, ਮਤਲਬ ਵੀ ਤੁਸੀਂ ਇਸੇ ਲਾਈਨ ਨੂੰ ਚੁਣਿਆ, ਗੁਣ ਗਾਇਨ ਕੀਤਾ, ਲੋਕਾਂ ਨੂੰ ਸੇਧ ਦੇਣ ਲਈ, ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਲਈ, ਹੈ ਨਾ, ਕਥਾ ਵਾਚਕ ਰਾਹੀਂ, ਕੀਰਤਨ ਰਾਹੀਂ ਤੁਸੀਂ ਲੋਕਾਂ ਨੂੰ ਨਿਹਾਲ ਕਰਦੇ, ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਗੁਰੂ ਸਾਹਿਬਾਨਾਂ ਦੀਆਂ, ਉਹਨਾਂ ਬਾਰੇ ਜਾਣਕਾਰੀ ਦਿੰਦੇ। ਤੁਹਾਡੇ ਮਨ 'ਚ ਤੁਹਾਨੂੰ ਝਿਜਕ ਕਿੱਦਾਂ ਦੀ ਲੱਗੀ, ਮਤਲਬ ਤੁਸੀਂ ਮਤਲਬ ਇਹ ਕਿੱਦਾਂ ਪਹਿਨਾਇਆ?
ਕਿਉਂਕਿ ਭਾਜੀ ਗੱਲ ਇਹ ਆ ਵੀ ਅਸੀਂ ਕੀਰਤਨ ਨਾਲ ਜੁੜੇ ਹੋਏ ਹਾਂ ਕਾਫੀ ਦੇਰ ਤੋਂ, ਛੋਟੇ ਹੁੰਦਿਆਂ ਤੋਂ ਸਾਡੇ ਪੇਰੈਂਟਸ ਨੇ ਸਾਨੂੰ ਕੀਰਤਨ ਦੇ ਲੈਸਨਸ ਦਵਾਏ ਅਤੇ ਜਿਉਂ-ਜਿਉਂ ਅਸੀਂ ਵੱਡੇ ਹੋਏ, ਸਾਡੇ ਆਪਣੇ ਬੱਚੇ ਹੋਏ, ਫਿਰ ਅਸੀਂ ਉਹਨਾਂ ਨੂੰ ਵੀ ਸਮਝਿਆ ਬਹੁਤ ਜ਼ਰੂਰੀ ਸੀ ਵੀ ਉਹਨਾਂ ਨੂੰ ਵੀ ਸ਼ਬਦ ਨਾਲ ਜੋੜਨਾ, ਗੁਰੂ ਨਾਨਕ ਨਾਲ ਜੋੜਨਾ ਹੈ। ਅਸੀਂ ਬਾਹਰ ਰਹਿੰਦੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੀ ਜਿਹੜੀ ਰਿਲੇਸ਼ਨਸ਼ਿਪ ਹੋਏ ਆਪਣੇ ਧਰਮ ਦੇ ਨਾਲ, ਆਪਣੇ ਗੁਰੂ ਦੇ ਨਾਲ, ਉਹ ਇੰਨੀ ਪੱਕੀ ਹੋਵੇ, ਹੈ ਨਾ, ਵੀ ਇਹ ਨਹੀਂ ਵੀ ਸਿਰਫ ਉਹ ਰਿਸਪੈਕਟ ਕਰਨ ਅਤੇ ਬਸ, ਬਾਕੀ ਜਿਹੜੇ ਉਹਨਾਂ ਦੇ ਡਾਊਟਸ ਆ, ਕੁਐਸਚਨਸ ਉਹਨਾਂ ਦੇ ਮਨ 'ਚ ਜਿਹੜੇ ਹੁੰਦੇ ਆ, ਉਹਨਾਂ ਦਾ ਕੋਈ ਆਨਸਰ ਨਹੀਂ ਉਹਨਾਂ ਨੂੰ ਮਿਲੇ। ਇਹ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਉਹਨਾਂ ਨਾਲ ਆਪਣੇ ਧਰਮ ਦੇ ਨਾਲ ਅਤੇ ਜਿਹੜੀ ਗੁਰੂ ਨਾਨਕ ਦੇ ਨਾਲ ਰਿਲੇਸ਼ਨਸ਼ਿਪ ਹੋਣੀ ਚਾਹੀਦੀ, ਉਹ ਪਰਸਨਲ ਹੋਣੀ ਚਾਹੀਦੀ, ਮਤਲਬ ਉਹਨਾਂ ਨੂੰ ਫੀਲ ਹੋਵੇ ਵੀ ਉਹਨੂੰ ਸੈਟਿਸਫੈਕਸ਼ਨ ਅੰਦਰੋਂ ਉਹਨਾਂ ਨੂੰ ਮਿਲ ਰਹੀ ਹੈ। ਅਤੇ ਸਾਨੂੰ ਇਹ ਲੱਗਦਾ ਵੀ ਜਿਹੜਾ ਕੀਰਤਨ ਦਾ ਇੱਕ ਰਸਤਾ ਹੈ, ਇਹਦੇ ਨਾਲ ਉਹ ਚੀਜ਼ ਬਣ ਜਾਂਦੀ ਹੈ। ਸੋ ਬੱਚਿਆਂ ਨੂੰ ਇਸ ਰਸਤੇ 'ਤੇ ਅਸੀਂ ਲਗਾਇਆ ਹੋਇਆ। ਵੱਡਾ ਬੇਟਾ 23 ਸਾਲ, ਸੋਰੀ, ਹਾਂ, 23 ਸਾਲ ਦਾ ਅਤੇ ਉਹ ਤਬਲਾ ਵਜਾਉਂਦਾ ਅਤੇ ਉਹ ਕਾਫੀ ਅੱਛੀ ਉਹਦੀ ਡੂੰਘੀ ਕਨੈਕਸ਼ਨ ਹੈ ਕੀਰਤਨ ਨਾਲ, ਉਹਨੂੰ ਪਸੰਦ ਆ, ਉਹਦੇ ਸਾਰੇ ਦੋਸਤ ਮਤਲਬ ਕੀਰਤਨ ਪਸੰਦ ਕਰਦੇ ਆ। ਅਤੇ ਛੋਟਾ ਬੇਟਾ 16 ਸਾਲ ਦਾ, ਉਹਨੂੰ ਅਸੀਂ ਵੋਕਲ ਸਟੂਡੈਂਟ ਜਦੋਂ 6 ਸਾਲ ਦਾ ਸੀ ਉੱਥੇ ਸ਼ੁਰੂ ਕਰਤਾ ਸੀ। ਨਾਲ ਫਿਰ ਮੈਂ ਵੀ ਥੋੜ੍ਹਾ ਹੋਰ ਡਿਵੋਸ਼ਨ ਮੇਰੀ ਉੱਧਰ ਚਲੀ ਗਈ ਸੀ ਵੋਕਲ ਵੱਲ, ਕੀਰਤਨ ਹੋਰ ਸਿੱਖਣ ਦੀ, ਹੈ ਨਾ, ਛੋਟੇ ਬੇਟੇ ਦੇ ਨਾਲ ਨਾਲ।
ਜਿਵੇਂ ਤੁਸੀਂ ਗੱਲ ਕਰਦੇ ਬਾਹਰਲੇ ਮੁਲਕਾਂ ਦੇ ਵਿੱਚ ਮਤਲਬ ਵੀ ਇਸ ਚੀਜ਼ ਨੂੰ ਤਾਂ ਪਹਿਲ ਦਿੰਦੇ ਨੇ ਕਿਉਂਕਿ ਉੱਥੇ ਕਲਚਰ ਹੋਰ ਤਰੀਕੇ ਦਾ। ਤੁਸੀਂ ਬੜੀ ਹਿੰਮਤ ਦਲੇਰੀ ਦੇ ਨਾਲ ਜਿਹੜਾ ਕਲਚਰ ਨੂੰ ਆਪਣੇ ਇਸ ਨੂੰ ਸੰਭਾਲਿਆ ਹੈ, ਧਾਰਮਿਕ ਕਲਚਰ ਜਿਹੜੇ ਆਪਣੇ ਸੰਭਾਲੇ ਹੋਏ ਜੀ, ਹੈ ਨਾ, ਅਤੇ ਇਹ ਮਤਲਬ ਤੁਹਾਨੂੰ ਕਿੱਦਾਂ ਲੱਗ ਰਿਹਾ ਵੀ ਇਹ ਜਿਹੜਾ ਵੀ ਪੰਜਾਬ ਦੇ ਅਤੇ ਆਪਣੇ ਬਾਹਰਲੇ ਵਿਦੇਸ਼ ਦਾ ਕੋਈ ਹੈਗਾ ਫਰਕ ਲੱਗਦਾ ਤੁਹਾਨੂੰ ਨਜ਼ਰ?
ਪਹਿਲਾਂ ਮੈਂ ਜਸਟ ਕੰਪਲੀਟ ਕਰਨਾ ਚਾਹੁੰਦੀ ਜੋ ਪਹਿਲਾਂ ਤੁਸੀਂ ਕਿਹਾ।
ਜੀ।
ਇਹ ਹੈ ਵੀ ਜਦੋਂ ਸਾਨੂੰ ਆਪ ਨੂੰ ਪਰਸਨਲ ਐਕਸਪੀਰੀਅੰਸ ਹੈ ਵੀ ਜਦੋਂ ਅਸੀਂ ਕੀਰਤਨ ਕਰਦੇ, ਜਿੰਨੀ ਸ਼ਾਂਤੀ, ਜਿੰਨੀ ਕਨੈਕਸ਼ਨ, ਜਿੰਨਾ ਨਾਮ ਨਾਲ ਉਹ ਜੁੜਦਾ ਹੈ ਨਾ, ਉਹ ਸਾਨੂੰ ਪਰਸਨਲ ਐਕਸਪੀਰੀਅੰਸ ਹੈ ਅਤੇ ਉਹਦੇ ਕਰਕੇ ਸਾਨੂੰ ਇਹ ਫੀਲ ਹੁੰਦਾ ਵੀ ਇਹ ਚੀਜ਼ ਸਾਰਿਆਂ ਤੱਕ, ਸਾਰਿਆਂ ਨੂੰ ਇਹ ਚੀਜ਼ ਮਿਲਣੀ ਚਾਹੀਦੀ। ਗੁਰੂ ਨਾਨਕ ਦਾ ਸੁੱਖ ਹੈ ਜਿਹੜਾ, ਉਹ ਸਾਰਿਆਂ ਤੱਕ ਇਹ ਹੋਣਾ ਚਾਹੀਦਾ। ਹੁਣ ਤੱਕ ਸਾਨੂੰ ਨਹੀਂ ਲੱਗਦਾ ਵੀ ਕੋਈ ਇੰਨਾ ਫੋਕਸ ਹੈਗਾ ਗੁਰੂ ਸ਼ਬਦ ਦੇ ਉੱਪਰ। ਜਿਹੜਾ ਕੰਮ ਸਾਰੇ ਕਰ ਰਹੇ ਆ, ਉਹ ਚਲੋ ਬਹੁਤ ਅੱਛਾ, ਸੇਵਾ ਹੋ ਰਹੀਆਂ ਬਾਹਰ, ਲਾਈਕ ਕਨੈਕਸ਼ਨ ਸੇਵਾ ਨਾਲ ਬੜੀ ਹੈ ਸਾਰਿਆਂ ਦੀ, ਸੇਵਾਵਾਂ ਬੜੀਆਂ ਹੋ ਰਹੀਆਂ ਜਗਤ ਵਿੱਚ, ਸਿੱਖਾਂ ਵੱਲੋਂ, ਬਟ ਜਿਹੜਾ ਪਰਸਨਲ ਫੋਕਸ ਹੈ ਔਨ the ਸ਼ਬਦ ਜਾਂ ਪਰਸਨਲ ਕਨੈਕਸ਼ਨ ਔਨ ਸ਼ਬਦ, ਮੈਨੂੰ ਲੱਗਦਾ ਉਹਦੇ 'ਤੇ ਕੰਮ ਕਰਨਾ ਜ਼ਰੂਰੀ ਹੈ, ਸੋ that ਸਾਰਿਆਂ ਨੂੰ ਸੁੱਖ ਮਿਲੇ ਜੋ ਗੁਰੂ ਨਾਨਕ ਚਾਹੁੰਦੇ ਆ ਸਾਡੇ ਵਾਸਤੇ। ਸੋ ਤੁਸੀਂ ਇੱਕ ਹੋਰ ਪੁੱਛਿਆ, ਅਸੀਂ ਬਾਹਰ ਰਹਿੰਦੇ ਹਾਂ। ਸੋ ਗੱਲ ਕੀ ਹੈ ਭਾਜੀ, ਹੁਣ ਬਾਹਰ ਰਹਿੰਦੇ ਜਾਂ ਆਸਟ੍ਰੇਲੀਆ ਰਹਿੰਦੇ ਜਾਂ Japan ਰਹਿੰਦੇ, ਡਸਨਟ ਮੈਟਰ, ਸ਼ਬਦ ਤਾਂ ਸਾਡਾ ਉਹੀ ਹੈ ਨਾ, ਤੇ ਸਾਡੀ ਜੜ੍ਹ ਤਾਂ ਉਹੀ ਹੈ, ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਤੇ ਬਾਕੀ ਗੁਰੂਆਂ ਦਾ ਸ਼ਬਦ। That is our main leader, main inspiration. ਤੇ ਉਹਦੇ ਨਾਲ ਅਸੀਂ ਜ਼ਿਆਦਾਤਰ ਜੁੜੇ ਨਹੀਂ ਆ ਐਟ ਅ ਮਤਲਬ ਡੂੰਘੇ ਲੈਵਲ 'ਤੇ। ਇੰਨੇ ਸਾਰੇ ਸ਼ਬਦ ਹੈ, 6000 ਸ਼ਬਦ ਹੈ, ਅਸੀਂ ਇੱਕ, ਦੋ, ਤਿੰਨ, ਚਾਰ ਸ਼ਬਦ ਅਸੀਂ ਉਹਨੂੰ ਹੀ ਰੱਟੀ ਜਾਂਦੇ ਹਾਂ, ਉਹਨੂੰ ਸੁਣੀ ਜਾਂਦੇ ਹਾਂ, ਉਹ ਥੋੜ੍ਹਾ ਜਿਹਾ ਸਕੂਨ ਮਿਲਦਾ ਤੇ ਉਹਦੇ ਨਾਲ ਹੀ ਅਸੀਂ ਖੁਸ਼ ਹੈ। ਪਰ ਜੋ ਸਾਨੂੰ ਮਿਲ ਸਕਦਾ ਜੇ ਅਸੀਂ ਸ਼ਬਦ ਦੇ ਵਿੱਚ ਮਤਲਬ ਡੂੰਘੀ ਤਰ੍ਹਾਂ ਜਾਈਏ, ਇੱਕ ਸ਼ਬਦ ਵੀ ਲੈ ਲਓ, ਇੱਕ ਸ਼ਬਦ ਦੀ ਖੋਜ ਕਰੀਏ, ਫਿਰ ਦੂਜੀ ਦੇ, ਫਿਰ ਤੀਜੀ ਦੇ, ਮਤਲਬ ਪੂਰੀ ਲਾਈਫ ਟਾਈਮ 'ਤੇ ਜੋ ਸਾਨੂੰ ਉਹਨਾਂ ਵਿੱਚੋਂ ਮਿਲ ਸਕਦਾ ਨਾ, ਉਹ ਮਿਲ ਨਹੀਂ ਰਿਹਾ ਮੈਨੂੰ ਲੱਗਦਾ। ਜੋ ਡੂੰਘਾਈ ਗੁਰੂ ਨਾਨਕ ਦੇਵ ਜੀ ਦੀ ਹੈ, ਜੋ ਇੱਥੇ ਦੇਣ ਲਈ ਸਾਨੂੰ ਆਏ ਸੀ, ਅਜੇ ਤੱਕ ਅਸੀਂ ਉਸ ਦਾ ਸਾਨੂੰ ਲਾਭ ਨਹੀਂ ਮਿਲਿਆ। ਤੇ ਕੋਈ ਨਹੀਂ, ਸ਼ਬਦ ਹੈ ਔਖਾ ਸਮਝਣਾ ਸ਼ਾਇਦ, ਸਪੈਸ਼ਲੀ ਜਿਹੜੇ ਅਸੀਂ ਬਾਹਰ ਵਾਲੇ ਆ, ਸਾਡੇ ਜਿਹੜੇ ਅਸੀਂ ਬਾਹਰ ਵਾਲੇ, ਸਾਨੂੰ ਖੋਜ ਜ਼ਿਆਦਾ ਕਰਨੀ ਪਏਗੀ ਕਿਉਂਕਿ ਅਸੀਂ ਲੈਂਗੁਏਜ ਤੋਂ ਥੋੜ੍ਹਾ ਦੂਰ ਹੋ ਗਏ, ਹੈ ਨਾ, ਪੰਜਾਬੀ ਤੋਂ। ਜਿੱਦਾਂ ਮੇਰੇ ਬੱਚੇ ਆ, ਹੁਣ ਉਹ ਦੂਰ ਹੈ ਲੈਂਗੁਏਜ ਤੋਂ, ਉਹਨਾਂ ਨੂੰ ਖੋਜ ਜ਼ਿਆਦਾ ਕਰਨੀ ਪਏਗੀ। ਬਟ ਇੱਕ ਸ਼ਬਦ ਦੀ ਖੋਜ ਕਰ ਲੈਣਗੇ ਨਾ, ਫਿਰ ਉਹ ਆਟੋਮੈਟਿਕਲੀ ਦੂਜੇ ਵੱਲ ਲੈ ਜਾਏਗੀ, ਫਿਰ ਤੀਜੇ ਵੱਲ। ਆਪਣੀ ਲਾਈਫ ਟਾਈਮ ਪੂਰੀ ਪੂਰੀ ਲਾਈਫ ਪਈ ਹੈ, ਇਹ ਨਹੀਂ ਕੋਈ ਜਲਦੀ ਨਹੀਂ ਸਾਨੂੰ ਵੀ ਅੱਜ ਹੀ, ਅੱਜ ਹੀ ਸਾਰਾ ਕੁਛ ਅਸੀਂ ਹਾਸਲ ਕਰਨਾ, ਹੈ ਨਾ। ਇਹ ਗਰੋਥ ਹੈ ਸਾਡੀ ਪੂਰੀ ਲਾਈਫ ਟਾਈਮ ਦੀ। ਜਿਹੜਾ ਮਨ ਹੈ, ਇਹ ਬਹੁਤ ਜ਼ਿਆਦਾ ਸਟਰੋਂਗ ਹੈ, ਇਹਦਾ ਇੰਪੈਕਟ ਸਾਡੀ ਲਾਈਫ ਦੇ ਉੱਪਰ, ਇਹਨੇ ਸਾਨੂੰ ਥੱਲੇ ਲੈ ਕੇ ਜਾਂਦਾ ਸਾਡਾ ਮਨ। ਤੇ ਪੂਰੀ ਲਾਈਫ ਟਾਈਮ ਸਾਡੀ ਹੈਗੀ ਆਪਣੇ ਗਰੋਥ ਲਈ, ਆਪਣੀ ਸਿੱਖਿਆ ਲਈ, ਆਪਣੀ ਐਵੋਲੂਸ਼ਨ ਲਈ।
ਮੇਰਾ ਲਾਸਟ ਸਵਾਲ ਹੈ, ਆਉਣ ਵਾਲੀ ਪੀੜ੍ਹੀ, ਜਿਵੇਂ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ, ਤੁਹਾਨੂੰ ਪਤਾ ਵੀ ਲੱਗ ਜਾਣਾ, ਨਸ਼ਿਆਂ ਦੀ ਗੁਲਦਾਨ ਦੇ ਵਿੱਚ ਬਹੁਤ ਜ਼ਿਆਦਾ ਗ੍ਰਿਫਤ ਹੋ ਚੁੱਕੀ, ਜਿਹਦੇ ਵਿੱਚ ਲੜਕੀਆਂ ਵੀ ਹੈ ਤੇ ਲੜਕੇ ਵੀ ਹੈ, ਉਹਨਾਂ ਲਈ ਕੀ ਮੈਸੇਜ ਹੋਊਗਾ ਤੁਹਾਡਾ ਜੀ?
ਹੁਣ ਮੈਂ ਰੋਵਾਂ ਨਾ, ਠੀਕ ਹੈ। ਜਦੋਂ ਅਸੀਂ ਚੰਡੀਗੜ੍ਹ ਦਾ ਪ੍ਰੋਗਰਾਮ ਕੀਤਾ ਤੇ ਅਗਲਾ ਦਿਨ ਸਾਡੇ ਉੱਥੇ ਚੰਡੀਗੜ੍ਹ ਸਪੋਰਟਰਸ ਨੇ ਬੜਾ ਸੋਹਣਾ ਸਾਡੇ ਲਈ ਪਿਕਨਿਕ ਰੱਖਿਆ ਸੀ, ਸਾਡੇ ਕਾਫੀ ਵੱਡੀ ਟੀਮ ਲਈ, ਹੈ ਨਾ। ਤੇ ਜਦੋਂ ਉਹ ਸਾਡੇ ਲਈ ਬੜਾ ਅੱਛਾ ਸੀਗਾ, ਬਾਹਰ ਸੁਖਨਾ ਲੇਕ 'ਤੇ, ਤੇ ਇੱਕ ਬ੍ਰੇਕ ਵੀ ਮਿਲ ਗਈ ਤੇ ਸਾਰਿਆਂ ਨੇ ਬੜਾ ਇੰਜੋਏ ਕੀਤਾ ਉੱਥੇ ਬੈਠ ਕੇ। ਪਰ ਜਦੋਂ ਉਹ ਆਏ ਸਾਡੇ ਕੋਲ, ਜਿਨ੍ਹਾਂ ਨੇ ਰਾਤ ਪਹਿਲਾਂ ਸਮਾਗਮ ਵਿੱਚ ਆਏ ਹੋਏ ਸੀ, ਤੇ ਜਦੋਂ ਉਹ ਸਾਡੇ ਕੋਲ ਅਗਲਾ ਦਿਨ ਆਏ, ਉਹਨਾਂ ਨੇ ਕੀ ਗੱਲ ਕੀਤੀ ਸਾਡੇ ਨਾਲ, ਮੈਂ ਉਹਨਾਂ ਦੇ ਐਗਜ਼ੈਕਟ ਲਫ਼ਜ਼ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਉਹ ਕਹਿੰਦੇ, ਹਾਂਜੀ, ਜਿਹੜਾ ਰਾਤ ਦਾ ਨਸ਼ਾ ਹੈ ਨਾ, ਉਹ ਅਜੇ ਉਤਰਿਆ ਨਹੀਂ।
ਤੇ ਸ਼ਬਦ ਦਾ ਨਸ਼ਾ ਚੜ੍ਹੇ। ਜਿਹੜਾ ਸਾਨੂੰ ਨਸ਼ਾ ਸ਼ਬਦ ਵੱਲੋਂ ਮਿਲ ਸਕਦਾ ਨਾ, ਅਸੀਂ ਉੱਥੇ ਤੱਕ ਪਹੁੰਚੀਏ ਤੇ ਜੋ ਇਹ ਬਾਕੀ ਜਿਹੜੇ ਨਸ਼ੇ ਉਤਰ ਜਾਣਗੇ ਈਜ਼ੀਲੀ। ਇਹ ਨੈਚੁਰਲ ਨਸ਼ਾ ਜਿਹੜਾ ਸ਼ਬਦ ਦਾ, ਇਹ ਸਾਨੂੰ ਸਾਰਿਆਂ ਨੂੰ ਮਿਲੇ। ਸਾਡੀ ਇਹ ਅਰਦਾਸ ਹੈ ਅਗਲੇ 20, 30, 40, 50 ਸਾਲ ਤੱਕ ਵੀ ਇੱਦਾਂ ਦਾ ਕਲਚਰ ਸਾਡਾ ਸਿੱਖਾਂ ਦਾ ਬਣ ਜਾਏ, ਲਾਈਕ ਸਾਰੇ ਜਿਹੜੇ ਪੂਰੀ ਪੰਥ ਦਾ ਇੱਦਾਂ ਬਣ ਜਾਏ ਵੀ ਸਾਡਾ ਕਲਚਰ ਹੀ ਸ਼ਬਦ ਬਣ ਜਾਏ। ਇਹ ਸ਼ਬਦ ਕਲਚਰ, ਉਹਨੂੰ ਮੈਂ ਇੱਕ ਸੰਖੇਪ ਲਫ਼ਜ਼ ਵਿੱਚ ਕਵਾਂਗੀ ਵੀ ਸਾਡੇ ਵਿੱਚ ਇੱਕ ਸ਼ਬਦ ਕਲਚਰ ਬਣ ਜਾਏ ਤੇ ਉਹਦੇ ਨਾਲ ਜਿਹੜੇ ਸੁੱਖ ਗੁਰੂ ਨਾਨਕ ਦੇਵ ਜੀ ਨੇ ਸਾਡੇ ਲਈ ਸੋਚੇ ਹੋਏ ਆ ਨਾ, ਤੇ ਉਹ ਫਿਰ ਅਸੀਂ ਹਾਸਲ ਕਰੀਏ ਉਹ ਚੀਜ਼।
ਸੋ ਇਹ ਸੀ ਮੈਮ ਸਾਡੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਬੜੇ ਲਾਸਟ ਵਾਲੇ ਸਵਾਲ ਤੇ ਭਾਵੁਕ ਹੋ ਗਏ ਜਦੋਂ ਦੱਸਿਆ ਪੰਜਾਬ ਦੇ ਹਾਲਾਤਾਂ ਬਾਰੇ ਵੀ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਵੀ ਨਸ਼ੇ ਕਰਦੇ ਨੇ ਤੇ ਇਹਨਾਂ ਦੀ ਅੱਖਾਂ ਨਮ ਹੋ ਗਈਆਂ। ਤਾਂ ਇਹਨਾਂ ਨੇ ਹਕੀਕਤ ਵੀ ਦੱਸੀ ਵੀ ਜਿਹੜਾ ਇੱਕ ਨਸ਼ਾ ਹੈ, ਜੇ ਨਸ਼ਾ ਕਰਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦਾ ਗਾਇਨ ਕਰਕੇ ਕਰੋ ਤੇ ਤੁਹਾਡੇ ਸਰੀਰ ਨੂੰ ਐਟੋਮੈਟਿਕਲੀ ਤੰਦਰੁਸਤੀਆਂ ਮਿਲਣਗੀਆਂ ਤੇ ਸਰੀਰ ਤੰਦਰੁਸਤ ਰਹੇਗਾ ਤੇ ਹਰ ਪਲ ਫੁਰਤ ਫੁਰਤ ਰਹੋਗੇ। Spokesman ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ।